ਹਰੇਕ ਬੰਦੇ ਤੋਂ ਨਹੀਂ ਐਡਾ ਲੱਡੂ ਖਾਧਾ ਜਾਂਦਾ ਹੁਣ। ਉਹ ਪਹਿਲਾਂ ਖਾ ਲੈਂਦੇ ਸੀ, ਉਦੋਂ ਏਡੇ ਏਡੇ ਹੁੰਦੇ ਸੀ। ਹੁਣ ਤਾਂ ਨਾਰਮਲ ਜਿਹਾ।
ਦੋ ਬਣ ਗਏ।
ਹਾਂ, ਮਿੱਠਾ ਘੱਟ ਹੀ ਖਾਂਦਾ। ਦੋ ਦੇ ਵੀ ਤਿੰਨ ਬਣ ਜਾਣੇ ਜੇ ਦੂਜੇ ਆਪਾਂ ਹੋਟਲ ਵਾਲੇ, ਦੁਕਾਨ ਵਾਲੇ ਬਣਾਉਣੇ ਹੋਣ ਨਾ। ਦੱਸ ਫੌਜੀਆ, ਕਿਵੇਂ? ਨੁਕਸ ਤਾਂ ਨਹੀਂ ਕੋਈ ਲੱਡੂ 'ਚ? ਮਿੱਠਾ ਮੁੱਠਾ ਤਾਂ ਨਹੀਂ ਵੱਧ ਪਾਤਾ? ਹਲਵਾਈ ਵੇਖ ਲਾ ਹੁਣ, ਮੁੱਦਕੀ ਦਾ ਹਲਵਾਈ ਆ। ਮੈਂ ਖਾ ਕੇ ਵੇਖਣਾ। ਲੈ ਮੰਦਰ ਹਲਵਾਈ ਆ।
ਯਾਰ, ਕਹਿ ਦੇ ਜਾਗੋ ਵਾਲੇ, ਕਹਿ ਦੇ। ਕਹਿ ਦੇ ਜਾਗੋ ਅੱਜ।
ਹਾਂ ਮੰਦਰਾ, ਕੀ ਹਾਲ ਚਾਲ ਆ?
ਵਧੀਆ ਜੀ, ਬਹੁਤ।
ਠੀਕ ਠਾਕ ਹੈ?
ਬਹੁਤ ਵਧੀਆ।
ਬੜੀ ਠੰਡ ਕਰਾਈ ਹੈ।
ਠੰਡ ਤਾਂ ਬਹੁਤ ਆ ਭਰਾ, ਪੁੱਛ ਹੀ ਨਾ।
ਹਾਂ, ਫਿਰ ਵੀ ਵੇਲਣਾ ਆ ਜਾਣਾ ਤਕੜਾ ਨਾ।
ਫੇਰ ਵੀ ਚਲੋ, ਫੇਰ ਚਲੋ ਕੰਮ ਤਾਂ ਕਰਨਾ ਹੀ ਪੈਣਾ। ਹਾਂ। ਫੇਰ ਹੀ ਅਗਲਾ ਕਹਿੰਦਾ ਯਾਰ ਹਲਵਾਈ ਆ ਗਿਆ ਸਾਡੇ ਘਰ।
ਸਹੀ ਗੱਲ ਆ। ਲੈ ਵੀ ਸਾਡੇ ਘਰੇ ਵੀ ਹਲਵਾਈ ਆ ਗਿਆ। ਅੱਜ ਵੇਹਨੇ ਕੀ ਪਦਾਰਥ ਬਣਾਉਂਦਾ ਬਾਈ। ਹੈਂ? ਲੱਡੂ ਬਣਾਉਣੇ ਵਧੀਆ, ਕਿੰਨੇ ਰੰਗ ਵਾਲੇ ਬਣਾਉਣੇ ਆ?
ਲੱਡੂ ਬਣਾਵਾਂਗੇ ਆਪਾਂ ਤਿੰਨ ਰੰਗ ਦੇ, ਵਧੀਆ ਤਿਰੰਗਾ ਲੱਡੂ ਬਣਾਵਾਂਗੇ।
ਹਾਂ।
ਬਹੁਤ ਵਧੀਆ ਲੱਡੂ ਸੋਹਣਾ ਲੱਗਦਾ।
ਬਸ ਸਿਰਾ ਲਾ ਦੇ ਕਰਾਂ, ਹੈਂ?
ਬਹੁਤ ਵਧੀਆ ਬਣਾਵਾਂਗੇ।
ਬਸ ਠੀਕ ਆ। ਲਓ ਵੀ ਤਿਆਰੀਆਂ ਸਾਡੀਆਂ ਚੱਲੀ ਜਾਂਦੀਆਂ। ਭੱਠੀ ਭੁੱਠੀ ਫਿੱਟ ਕਰਤੀ ਆ ਮੰਦਰ ਨੇ। ਤੇ ਅੱਜ ਧੁੱਪ ਵੀ ਨਿਕਲ ਆਉਣੀ ਆ। ਕਿ ਨਹੀਂ ਮੰਦਰ, ਅੱਜ ਕਢਾ ਦੇਣੀ ਧੁੱਪ ਯਾਰ।
ਧੁੱਪ ਨਿਕਲੂ ਵਧੀਆ, ਚੜ੍ਹ ਪਿਆ ਸੂਰਜ, ਬਸ ਹੁਣ ਨਜ਼ਾਰੇ ਆਉਣ ਲੱਗ ਪਏ।
ਹਾਂ, ਨਜ਼ਾਰੇ ਨਜ਼ਾਰੇ।
ਹਾਂਜੀ ਹਾਂ, ਬਸ ਆਪਣੇ ਨਜ਼ਾਰੇ ਤੇ ਕੋਈ ਰੱਬ ਨੇ ਨਜ਼ਾਰੇ ਦੇ ਦੇਣੇ।
<laughs> ਸਹੀ ਗੱਲ ਆ। ਬਸ ਸੇਕਾ ਹੋ ਜਾਊਗਾ। ਐਂ ਕਰਦੇ ਬਈ ਸ਼ਗਨ ਵਿਹਾਰ। ਹਾਂ, ਆਹ ਗੁੜ ਵੀ ਖਾਓ। ਹਾਂ। ਚੱਕ। ਇਹ ਖਾਓ ਡਲੀ ਡਲੀ। ਹੈਂ?
ਨਹੀਂ, ਅਜੇ ਨਹੀਂ ਭਰਿਆ।
ਚੱਕ। ਆ ਤੁਹਾਡੇ ਤਿੰਨਾਂ ਦੀਆਂ ਤਿੰਨ ਡਲੀਆਂ ਖਾ ਲਓ। ਆ ਵਿਹਾਰ ਵੇਖ ਲਓ ਬਈ ਹਲਵਾਈਆਂ ਦਾ, ਐਂ ਕਰਦੇ ਆ। ਖੰਡ ਵੀ ਚੱਲ ਜਾਂਦੀ ਹੈ ਨਾ ਕਦੇ?
ਸਾਰਾ ਕੁਝ ਚੱਲ ਜਾਂਦਾ ਜੀ, ਮੂੰਹ ਮਿੱਠਾ ਕਰਨਾ ਹੁੰਦਾ ਜੀ।
ਆਹਾਂ।
ਹਾਂ।
ਬਸ ਠੀਕ ਆ, ਮੂੰਹ ਮਿੱਠਾ ਹੋ ਗਿਆ। ਲੈ ਮੰਦਰ ਖੰਡ ਨੂੰ ਉਬਾਲੇ ਦਵਾਈ ਜਾਂਦਾ, ਇਹ ਬਣਾਊ ਅੱਜ ਚਾਹਣੀ ਮੁੰਡਾ। ਲਓ ਜੀ, ਆਪਣੇ ਵੀ ਕੜਾਹੀ ਚੜ੍ਹ ਗਈ ਆ ਤੇ ਅੱਜ ਬਣਾਉਂਦੇ ਆ ਬਈ ਲੱਡੂ। ਲੱਡੂ ਬਣਾਉਣੇ ਘਰ ਦੇ ਆਪਾਂ, ਤਿੰਨ ਰੰਗੇ ਹਲਵਾਈ ਨੇ। ਤੇ ਕੜਾਹੀ ਆਪਣੇ ਚੜ੍ਹ ਗਈ ਆ ਤੇ ਆਵਾਜ਼ ਬੜੀ ਭੱਠੀ ਕਰਦੀ ਆ। ਇਧਰ ਹਲਵਾਈ ਸਾਹਿਬ, ਚੀਕਾਂ ਬਹੁਤ ਮਾਰਦੀ ਭੱਠੀ ਯਾਰ, ਕੀ ਚੱਕਰ ਹੈ?
ਚੀਕਾਂ ਵੀ, ਪ੍ਰੈਸ਼ਰ ਬਣਦਾ ਭੱਠੀ ਦਾ।
ਹੁਣ ਹਟਾ ਉਹਦਾ ਪ੍ਰੈਸ਼ਰ, ਉਹ ਤੇ ਕੋਲੇ ਖੜਿਆ ਹੀ ਨਹੀਂ ਜਾਂਦਾ ਭਰਾਵਾ। ਆ ਵੇਖ ਲਓ ਹਲਵਾਈਆਂ ਨੇ ਬਾਈ, ਐ ਸਾਰੇ ਖਿਲਾਰੇ ਪਾਤੇ, ਮਿੰਟੋ ਮਿੰਟ ਹੀ ਖਿਲਾਰੇ ਪਾ ਆਂਦੇ ਆ ਬਾਈ ਇਹ ਹਲਵਾਈ। ਹੁਣ ਹਟ ਗਈ ਥੋੜ੍ਹੀ ਜਿਹੀ।
ਯਾਰ, ਚਾਹ ਤਾਂ ਬਣਨ ਵਾਲੀ, ਲੱਡੂ ਤੂੰ ਬਣਾਏ ਨਹੀਂ ਅਜੇ ਯਾਰ। ਧੁੱਪ ਵੇਖ ਕਿੰਨੀ ਸੋਹਣੀ ਲੱਗੀ ਆ, ਸੂਰਜ ਆ ਗਿਆ ਸਿਰ ਤੇ। ਲੱਡੂ ਬਈ ਮੰਦਰ, ਹੈਂ? ਇਕੱਠੇ ਵਟੇਗਾ? ਮੈਂ ਤਾਂ ਆਂਹਦਾ ਸੀ ਬਾਬੇ ਨੂੰ ਭੋਗ ਲਵਾ ਕੇ ਖਾਈਏ ਯਾਰ। ਹੋਰ ਲਾਈਟ ਆਉਣ ਵਾਲੀ ਆ, ਉਹ ਛੱਡ ਦੇ ਬਿਜਲੀ ਵਾਲੇ। ਮਰਜ਼ੀ ਆ ਤੇਰੀ ਭਰਾਵਾ, ਬਾਕੀ ਉਹੀ ਤਾਂ ਨਾ, ਵੱਟਦੇ ਕਿੰਨੇ ਵੱਟਦੇ ਹੁੰਦੇ ਆ, ਹਨਾ ਯਾਰ। ਪਿਤਾ ਜੀ ਤਾਂ ਖਾਣ ਵੱਲੋਂ ਬੈਠੇ ਆ, ਕੁੜੀ ਸਾਡੀ ਖਾਣ ਵੱਲੋਂ ਬੈਠੀ ਲੱਡੂ ਵਿਚਾਰੀ।
ਆਈ ਆ, ਮੈਂ ਕਿਹਾ ਵੇਹਨੀ ਆ ਕੀ ਬਣਿਆ, ਇੱਥੇ ਕੁਛ ਵੀ ਨਹੀਂ ਹਜੇ।
ਕੁੜੀ ਤਾਂ ਸਾਡੀ ਲੱਡੂ ਖਾਣ ਆਈ ਆ। ਓਏ ਵਾਹ ਮੰਦਰਾ ਤੇਰੇ ਯਾਰ।
ਥਾਲ ਲਿਆ ਦੋ।
ਲਿਆ ਦੇ, ਜਾ ਹਰਪ੍ਰੀਤ ਥਾਲ ਲੈ ਕੇ ਆ ਜੇ ਖਾਣੇ ਆ ਤਾਂ। ਇਹ ਤੁਹਾਡੇ ਪਿੰਡ ਦਾ ਹੀ ਆ।
ਜਾਣਦੇ ਮੈਨੂੰ, ਹੁਣ ਦੱਸੀ ਤਾਂ ਜਾਂਦਾ, ਸਾਰੇ ਜਾਣਦੇ ਮੈਨੂੰ ਤਾਂ।
ਤੁਸੀਂ ਹੈ ਹੀ ਸਾਰੇ ਮੁੱਦਕੀ ਦੇ ਭਰਾਵੋ, ਕੀ ਕਰੀਏ, ਮੁੱਦਕੀ ਤੇ ਭਲੂਰ ਇੱਕੋ ਹੀ ਗੱਲ ਆ ਹੁਣ।
ਹਾਂ, ਨਹੀਂ, ਸਹੀ ਗੱਲ ਆ ਇਹ।
ਆ ਪੀਲੇ ਵੱਧ ਆ ਤੇ ਲਾਲ ਜਿਹੇ ਘੱਟ ਆ ਕਿ ਨਹੀਂ? ਕਿ ਨਹੀਂ?
ਇਹ ਰਲਣਗੇ ਅਜੇ ਤਾਂ ਥੋੜੇ ਜਿਹੇ ਥੱਲੇ ਆ।
ਉਹ ਤਾਂ ਊਂ ਰੰਗ ਜਿਹਾ ਪਾ ਦਈਦਾ ਵਿੱਚ ਉਹ ਕਰਕੇ।
ਇਹਨਾਂ ਨਾਲ ਡਿਜ਼ਾਈਨ।
ਓਕੇ, ਓਕੇ, ਠੀਕ ਹੈ ਬਾਈ, ਠੀਕ ਹੈ। ਹੁਣ ਆ ਲੈ ਜਾ। ਚੱਲ ਆ, ਉਹ ਲੈ ਚੱਲ। ਚੱਲ, ਚੱਲ, ਚੱਲ। ਚਾਹ ਨਾਲ ਇਹੀ ਤੇ ਖਾਣ ਵਾਲੇ ਆ ਪਤੰਦਰ, ਫੇਰ ਚੇਤਾ ਭੁਲਾਤਾ ਤੂੰ ਤਾਂ ਭੋਗ ਲਾ ਕੇ। ਦੱਸ ਫੌਜੀਆ ਕਿਵੇਂ? ਨੁਕਸ ਤਾਂ ਨਹੀਂ ਕੋਈ ਲੱਡੂ ਚ? ਮਿੱਠਾ ਮੁੱਠਾ ਤਾਂ ਨਹੀਂ ਵੱਧ ਪਾਤਾ? ਹਲਵਾਈ ਵੇਖ ਲਾ ਹੁਣ, ਮੁੱਦਕੀ ਦਾ ਹਲਵਾਈ ਆ। ਮੈਂ ਖਾ ਕੇ ਵੇਹਣਾ ਬਾਈ। ਲਓ ਜੀ, ਇੱਕ ਕੜਾਹਾ ਕੱਢਤਾ ਤੇ ਹੁਣ ਇੱਧਰ ਦੂਜੇ ਦੀ ਤਿਆਰੀ ਆ।
ਆਉਣਾ ਟਰੇ 'ਚ ਪਾ ਦੇ, ਆਪੇ ਮੁੜ ਕੇ ਲਫਾਫੇ।
ਅਖਬਾਰ ਲੈ ਆਉਣੇ, ਕੋਈ ਨਹੀਂ, ਲਿਆ ਟਰੇ ਚੱਕ ਲਓ।
ਟਰੇ 'ਚ ਪਾ ਦੇ, ਮੁੜ ਕੇ ਆਪੇ ਲਫਾਫੇ ਪਾ ਲਾਂਗੇ।
ਹਾਂ, ਪਾ ਲਾਂਗੇ, ਕੋਈ ਨਹੀਂ। ਮੰਦਰਾ, ਅੱਜ ਧੁੱਪ ਨਹੀਂ ਥੋੜ੍ਹੀ ਕੜਕਦੀ ਬਾਹਲੀ। ਹੁਣ ਰੱਬ ਨੂੰ ਕਿਸੇ ਪਾਸੇ ਨਹੀਂ ਬਈ ਛੱਡਦੇ। ਅੱਜ ਬਾਹਲਾ ਸੇਕ ਆ, ਅੱਜ ਕਹਿੰਦੇ ਹੁਣ ਬਾਹਲਾ ਸੇਕ ਆ। ਲੈ ਮੰਦਰ ਸਾਡਾ ਹੁਣ ਲਾਹ ਦੇ ਬਈ ਕੋਟੀਆਂ ਕਾਟੀਆਂ ਕਰਾਂ। ਲੱਡੂ ਵੱਟਣੇ ਹਨ ਵਧੀਆ ਹੈ, ਗੋਲ ਗੋਲ। ਹੈਂ? ਕੀ? ਟੋਕਰਾ ਤਾਂ ਆਪਣੇ ਕਿੱਥੇ ਹੋਣਾ? ਵੇਖ ਅੰਦਰ ਇੱਥੇ ਬੈਠਕ ਚ। ਵਾਕਈ ਬੰਦੇ ਦੇ ਨਾ ਚੋਚਲੇ ਨਹੀਂ ਮੁੱਕਦੇ। ਹੈਂ, ਜੇ ਜ਼ਿਆਦਾ ਠੰਡ ਸੀ ਤਾਂ ਐਂ ਲੱਗਦਾ ਠੰਡ ਆ, ਤੇ ਹੁਣ ਆਹ ਸਾਹਮਣੇ ਬੈਠਾ ਤੇ ਅੱਖਾਂ ਨਹੀਂ ਖੁੱਲਦੀਆਂ। ਅੱਜ ਪੂਰੀ ਲਿਸ਼ਕਦੀ ਧੁੱਪ ਲੱਗੀ ਆ, ਪੂਰੇ ਐਨ ਸੇਕ। ਉਧਰੋਂ ਖੇਤ ਆਪਣੀ ਮੋਟਰ ਵੀ ਚੱਲੀ ਜਾਂਦੀ, ਉਧਰੋਂ ਇਧਰੋਂ ਲੱਡੂਆਂ ਦਾ ਕੰਮ ਚੱਲੀ ਜਾਂਦਾ। ਲੱਡੂ ਵੱਟਣੇ ਸਾਰੇ ਮੰਦਰ ਨੇ।
ਛੱਡੀ ਰੱਖੀਂ ਮੰਦਰਾ, ਛੱਡੀ ਰੱਖੀਂ ਇਹਨੂੰ, ਫੇਰ ਆਊਗਾ ਪਾਣੀ। ਨਹੀਂ ਨਹੀਂ, ਆਹ ਸਹੀ ਆ। ਊਂ ਵੈਸੇ ਭਾਊ ਵਾਲੇ ਲੱਡੂ ਹੁੰਦੇ ਐਡੇ ਐਡੇ, ਅੱਗੇ ਹੁੰਦੇ ਸੀ, ਹੁਣ ਨਹੀਂ, ਪੂਰੇ ਨਹੀਂ ਆਉਂਦੇ ਤੇ ਹੁਣ।
ਐਂ ਹੁੰਦਾ ਲੱਡੂ ਏਦਾਂ।
ਹਾਂ, ਐਡੇ ਐਡੇ ਹੁੰਦੇ ਸੀ। ਹਾਂ।
ਪਤਾ ਕੀ, ਬੱਚਾ ਸੜਨ ਦਾ ਲਫਾਟ।
ਹਾਂ, ਸੱਟ ਦਿੰਦੇ ਆ ਖਾ। ਹਰੇਕ ਬੰਦੇ ਤੋਂ ਨਹੀਂ ਐਡਾ ਲੱਡੂ ਖਾਧਾ ਜਾਂਦਾ ਹੁਣ। ਉਹ ਪਹਿਲਾਂ ਖਾ ਲੈਂਦੇ ਸੀ, ਉਦੋਂ ਐਡੇ ਐਡੇ ਹੁੰਦੇ ਸੀ। ਹੁਣ ਤਾਂ ਨਾਰਮਲ ਜਿਹਾ।
ਦੋ ਬਣ ਗਏ ਲੈ।
ਹਾਂ, ਮਿੱਠਾ ਘੱਟ ਹੀ ਖਾਂਦਾ। ਦੋ ਦੇ ਵੀ ਤਿੰਨ ਬਣ ਜਾਣੇ ਜੇ ਦੂਜੇ ਆਪਾਂ ਹੋਟਲ ਵਾਲੇ, ਦੁਕਾਨ ਵਾਲੇ ਬਣਾਉਣੇ ਹੋਣ ਨਾ। ਉਹ ਅੱਜ ਨਿੱਘ ਜਿਹਾ ਆ ਗਿਆ ਧੁੱਪ ਨਾਲ। ਹੋਰ ਸੁਣਾ ਮੰਦਰਾ, ਕਿਵੇਂ ਫਿਰ?
ਵਧੀਆ, ਵਧੀਆ।
ਮੈਂ ਆਖਿਆ ਵੀ ਲੱਡੂ ਬਣਾਉਣੇ ਤਾਂ ਮੰਦਰ ਤੋਂ ਹੀ ਹੈ। ਮੰਦਰਾ, ਕੀ ਕਹਿੰਦਾ ਸੀ ਭਾਊ?
ਭਾਊ ਕਹਿੰਦਾ ਵੀ ਲੱਡੂ ਬਣਾਉਂਦੇ ਇੱਥੋਂ ਬਣਾਉਣੇ, ਮੰਦਰਾ ਨਹੀਂ ਤਾਂ ਬਣਾਉਣੇ ਨਹੀਂਗੇ।
ਹਾਂ, ਨਹੀਂ।
ਭਲਾ ਤੂੰ ਹਫ਼ਤਾ ਕਹਿ ਦੇ।
ਸਹੀ ਗੱਲ।
ਤੇ ਮੈਂ ਕਿਹਾ ਨਹੀਂ ਭਰਾ, ਲੱਡੂ ਤੇਰੇ ਬਣਾਉਂਗਾ ਲਾਜ਼ਮੀ।
ਹਾਂ।
ਜਿਵੇਂ ਮਰਜ਼ੀ ਬਣਾਵਾਂ।
ਸਹੀ ਗੱਲ, ਸਹੀ ਗੱਲ।
ਹੁਣ ਮਹਾਰਾਜ ਨੇ ਕਿਰਪਾ ਕੀਤੀ, ਟਾਈਮ ਦਿੱਤਾ।
ਹਾਂ, ਹਾਂ, ਹਾਂ।
ਤੇ ਧੁੱਪ ਵੀ ਬਹੁਤ ਸੋਹਣੀ ਚੜ੍ਹੀ ਆ, ਨਜ਼ਾਰਾ ਹੀ ਆ ਗਿਆ, ਨਾਲ ਲੱਡੂ ਵੱਟੇ, ਨਾਲ ਧੁੱਪ ਸੇਕੀ ਜਾਂਦੇ ਆ।
ਧੁੱਪ ਸੇਕੀ ਜਾਂਦੇ ਆ।
ਟੌਰ ਨਾਲ ਲੱਡੂ ਵੱਟਾਂਗੇ ਹੁਣ ਪਿਆਰ ਨਾਲ ਬਹਿ ਕੇ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਧੰਨਵਾਦ ਤੇਰਾ ਬਹੁਤ ਬਹੁਤ ਬਾਈ। ਤੇ ਲਓ ਜੀ, ਲੱਡੂ ਬਣਾਤੇ ਬਾਈ ਨੇ ਬਈ ਐ ਕਮਾਲ ਦੇ। ਚੈੱਕ। ਮੰਦਰ ਬਈ ਹਲਵਾਈ ਮੈਂ ਅੱਗੇ ਵੀ ਆਹਨਾ ਵੀ ਐ ਟੌਪ ਦਾ ਬਈ, ਆਪਣੇ ਤਾਂ ਪਿੰਡ 'ਚ ਵੈਸੇ ਤਕਰੀਬਨ ਹੀ ਕੰਮ ਆਪਣਾ ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਬਾਈ ਬਾਬੇ ਦੀ ਕਿਰਪਾ ਨਾਲ ਕੰਮ ਵਾਧੂ ਆ ਬਾਈ ਕੋਲੇ, ਤੇ ਕੰਮ ਖਿੱਚੀ ਤੁਰਿਆ ਕਰਾਂ। ਹੋਰ ਸੁਣਾ ਗੱਲਬਾਤ।
ਠੀਕ, ਵਧੀਆ, ਵਧੀਆ ਜੀ।
ਭੁਜੀਆ ਬਣੀ ਜਾਂਦਾ ਆਪਣਾ। ਲਓ ਜੀ, ਉਧਰ ਤੁਹਾਨੂੰ ਭੁਜੀਆ ਵਿਖਾਉਂਦੇ। ਮਾਤਾ ਸਾਡੀ ਕਹਿੰਦੀ ਮੈਂ ਨਮਕੀਨ ਖਾਣਾ, ਉਹਦੇ ਵਾਸਤੇ ਇਧਰ ਭੁਜੀਆ ਵੀ ਤਿਆਰ ਹੋ ਰਿਹਾ। ਲਓ ਵੀ ਮਿੱਤਰੋ, ਹੋਈ ਜਾਂਦਾ ਭੁਜੀਆ ਤਿਆਰ।
ਮਸ਼ੀਨ ਦੇ ਥੱਲੇ ਮਾਰ, ਮਸ਼ੀਨ ਦੇ ਥੱਲੇ।
ਹਾਂ, ਇਹ ਨਮਕੀਨ ਵਾਲਿਆਂ ਵਾਸਤੇ। ਹੁਣ ਪਾਵਾਂਗੇ, ਭੁਰ ਜਾਣਾ ਇਹ।
ਸਾਈਜ਼ ਛੋਟਾ ਹੋ ਗਿਆ ਨਾ।
1500 ਤੋਂ ਜ਼ਿਆਦਾ ਹੋਣਗੇ। ਗਿਣਤੀ ਤਾਂ ਦੱਸੋ ਨਾ ਕਿੰਨੀ ਹੋਊਗੀ। 2000 ਹੋਊਗਾ? ਹੈਂ?
2000 ਨਹੀਂ ਹੁੰਦਾ।
1700? ਗਿਣ ਲਈਏ?
1800, ਹਾਂ।
ਤੂੰ ਦੱਸ ਕਿੰਨੇ ਆ, ਫਿਰ ਗਿਣਾਂਗੇ।
ਨਹੀਂ, ਗਿਣਤੀ ਮਾਰੋ ਸਹੀ।
1700 ਕਿ 1800?
ਸਾਡੀ ਤਾਂ ਗਿਣਤੀ ਸ਼ੁਰੂ ਹੋ ਗਈ ਸੀ ਪਹਿਲਾਂ।
ਹਾਂ।
ਅਸੀਂ ਕਿਹਾ ਚੱਲ ਗਿਣਤੀ ਮਾਰਾਂਗੇ, ਉਹ ਫਿਰ ਸਾਏ ਆਪਾਂ ਘਟਾ ਤਾ, ਫਿਰ ਵਿੱਚ ਇਹਦਾ ਕੰਮ ਰਹਿ ਗਿਆ।
ਨਹੀਂ, ਗਿਣਤੀ ਤਾਂ ਹੁਣ ਮੰਜੇ ਤੇ ਵੱਜ ਜਾਣੀ। ਤੂੰ ਦੱਸ ਕਿੰਨੇ ਆ?
ਗਿਣਤੀ ਤਾਂ ਬਾਈ ਨੂੰ ਮੈਂ ਦੱਸਾਂ, ਦੱਸੀ ਬਾਈ।
ਤੂੰ ਦੱਸ ਪਹਿਲਾਂ ਕਿੰਨੇ ਆ, ਫਿਰ ਮਾਰੂੰਗਾ।
1800 ਹੋਊਗਾ ਸਾਨੂੰ।
1800?
ਹਾਂ।
ਜੇ ਘੱਟ ਵੱਧ ਗਏ?
ਨਹੀਂ ਘੱਟ।
ਪੱਕੀ ਗੱਲ ਆ?
ਪੱਕੀ, ਪੱਕੀ।
ਚੱਲ ਗਿਣਦੇ ਆ। ਚੱਲ ਇੱਧਰ ਵੀ ਫਾਈਨਲ ਕਰਤੇ। ਚੱਲ ਹੁਣ ਗਿਣਦੇ ਆ ਵੀ 1800 ਹੁੰਦਾ ਕਿੰਨਾ। ਭਰਤੇ ਦੋ ਮੰਜੇ, ਤੀਜੇ ਤੇ ਵੀ ਕਰਤੀ ਐਂਟਰੀ। ਹਾਂ, ਹੁਣ ਸਹੀ ਆ, ਪਹਿਲਾਂ ਤੁਸੀਂ ਵਿਰਲੇ ਬਾਹਲੇ ਲਾਏ।
ਹਾਂ, ਮੈਂ ਇਹਨੂੰ ਆਖਿਆ ਸੰਘਣੇ ਸੰਘਣੇ ਲਾ ਲੈ, ਤੂੰ ਤਿੰਨ ਮੰਜੇ ਭਰ ਦੇਂਗਾ। ਨਹੀਂ ਨਹੀਂ, ਬਸ ਥੋੜ੍ਹੇ ਰਹਿ ਗਏ। ਚਲੋ। ਉਹ ਵਿੱਚ ਨਹੀਂ ਜਾਂਦਾ ਗੁਰੂ ਉੱਥੇ। ਆਜੋ, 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 ਵੇਖ ਲਓ ਲੱਡੂ, ਤੁਹਾਡੇ ਆਉਂਦਿਆਂ ਨੂੰ ਵੇਖ ਲਾ ਵੱਟ ਤੇ ਅਸੀਂ। ਹੈਂ ਖੁਸ਼ੀਆ, ਖੁਸ਼ੀ ਕਿਵੇਂ? ਸੈੱਟ। ਲੈ ਬੈਗ ਫੜਾਓ, ਲਾਓ ਯਾਰ। ਮੀਤੇ ਕਿਵੇਂ ਹੈ? ਕੀ ਗੱਲ?
ਕੋਈ ਲੈਣ ਹੀ ਨਹੀਂ ਆਇਆ।
ਅੱਜ ਚੇਤਾ ਹੀ ਭੁੱਲ ਗਏ ਤੁਹਾਨੂੰ ਲੱਡੂਆਂ ਦੇ ਚਾਅ 'ਚ, ਤੁਹਾਨੂੰ ਲੈਣੀ ਗੱਲ ਹੈ। ਹੁਣ ਜਿੰਨੇ ਮਰਜ਼ੀ ਖਾ ਲਓ ਖੁਸ਼, ਲੈ ਲਾ।
ਇੰਨੇ ਬਹੁਤ ਆ।
ਥੋੜ੍ਹੇ ਲੱਗਦੇ ਵੇਖਣ ਨੂੰ।
ਹੋਰ।
1800 ਆ, 1900 ਲੱਡੂ।
1900?
ਹਾਂ, 1900 ਲੱਡੂ ਆ। ਤੁਸੀਂ ਗਿਣਤੀ ਕਰਨੀ ਹੁਣ ਸਾਰਿਆਂ ਨੇ।
2000 ਤੋਂ 100 ਘੱਟ।
ਹਾਂ, 2000 ਹੋ ਸਕਦਾ ਵੀ 2000 ਹੀ ਹੋਵੇ, ਪਰ ਜਾਨੀ 1800, 1900 ਲੱਡੂ ਹੈਗਾ।
ਥੋੜ੍ਹੇ ਜਿਹੇ ਹੀ ਆ ਤਾਂ।
ਇਹ ਵੈਸੇ ਹੀ ਲੱਗਦਾ। ਆਹ ਕਿੰਨੇ ਹੋਣਗੇ?
ਆਹ ਤਾਂ ਹੈ ਤੇ ਮਸਾਂ 100 ਤੋਂ।
250 ਆ। ਆਹ ਕੱਲਾ 250 ਤੇ, ਹਾਂ, 250 ਕੱਲਾ।
250 ਆ।
ਹਾਂ, ਅਸੀਂ ਗਿਣ ਕੇ ਰੱਖੇ ਆ। ਆਹ ਪਹਿਲਾਂ ਬੈਗ ਲਾਹ ਦੇ ਦਿਲ, ਫਿਰ ਗਿਣ ਲੈ। ਪਹਿਲਾਂ ਵਰਦੀ ਲਾਹ ਲਓ।
ਆਪਦੀ ਥਾਂ ਤੇ।
ਚਲ ਆਪੇ ਲਾ। ਹੁਣ ਚੱਕ ਲਓ, ਖਾ ਲਓ ਪਹਿਲਾਂ। ਓਏ ਫੇਰ ਗਿਣ ਲਿਓ, ਪਹਿਲਾਂ ਖਾ ਲਓ। ਖੁਸ਼ੀ, ਚੱਕ ਲਓ, ਚੱਕ ਲਓ ਖੁਸ਼ੀ। ਆ ਖੁਸ਼ੀ। ਲੀੜੇ ਲਾਹ ਕੇ ਖਾਏਗਾ? ਚੱਲ ਲਾਹ ਲਓ, ਵਰਦੀ ਲਾਹ ਲਓ, ਵਰਦੀ ਲਾਹ ਲਓ।
ਅਸੀਂ ਇੱਧਰ ਹੀ ਕੰਮ ਕਰ ਲਾਂਗੇ ਅੱਜ।
ਹਾਂ, ਇਹਨਾਂ ਨੂੰ ਮੈਂ ਕਿਹਾ ਹੁਣ ਚੱਕ ਕੇ ਖਾ ਲਓ ਜਿੰਨੇ ਖਾਣੇ ਆ। ਤੁਹਾਨੂੰ ਖੁੱਲ੍ਹੀ ਛੂਟ ਆ, ਇਹ ਥੋੜ੍ਹੇ ਜਿਹੇ ਆ ਗਏ। ਮੈਂ ਕਿਹਾ ਵੇਖਣ ਨੂੰ ਲੱਗਦੇ ਤੁਹਾਨੂੰ ਥੋੜ੍ਹੇ।
ਥੋੜ੍ਹੇ ਐ।
ਉਹ ਤਾਂ 1800-1900 ਆ।
ਅਸੀਂ ਕੱਪੜੇ ਬਦਲ ਆਈਏ।
ਲਓ ਬਈ ਮਿੱਤਰ ਪਿਆਰਿਓ, ਨਾਲ ਨਾਲ ਲੱਡੂਆਂ ਵਾਲਾ ਕੰਮ ਵੀ ਫਾਈਨਲ ਕਰਤਾ। ਹਲਵਾਈ ਸਾਰਾ ਕੁਝ ਵੱਟ ਕੇ ਬਈ ਚਲੇ ਗਏ ਤੇ ਆਪਣੀ ਮੋਟਰ ਛੱਡੀ ਸੀ ਵੈਸੇ ਕੱਲ੍ਹ ਦੀ, ਤੇ ਪਰਸੋਂ ਵੀ ਚਲਾਈ ਸੀ, ਕੱਲ੍ਹ ਵੀ ਚਲਾਈ ਤੇ ਅੱਜ ਵੀ ਚਲਾਈ। ਲਾਈਟ ਵਾਧੂ ਜਾਣੀ, ਪਹਿਲਾਂ ਤਾਂ ਪਾਵਰ ਕੱਟ ਹੀ ਲੱਗਦੇ ਰਹੇ ਦੋ ਤਿੰਨ ਦਿਨ, ਹਫ਼ਤਾ ਮੈਨੂੰ ਲੱਗਦਾ 5-7 ਦਿਨ ਤਾਂ ਲਾਈਟ ਚੰਗੀ ਤਰ੍ਹਾਂ ਆਈ ਨਹੀਂ। ਤੇ ਪਿਛਲੇ ਦੋਵਾਂ ਤਿੰਨਾਂ ਦਿਨਾਂ ਤੋਂ ਲਾਈਟ ਆਈ ਵਾਧੂ ਤੇ ਆਪਣੀ ਕਣਕ ਬਈ ਸਾਰੀ ਭਰ ਗਈ ਦੋਵਾਂ ਤਿੰਨਾਂ ਦਿਨਾਂ ਚ। ਕੱਲ੍ਹ ਵੀ ਰਾਤ ਸਾਰੀ ਰਾਤ ਚੱਲੀ ਗਈ ਆ, ਉਧਰਲੇ ਸਾਰੇ ਭਰਤੇ ਸੀਗੇ। ਤੇ ਅੱਜ ਆ ਥੋੜ੍ਹੀ ਜਿਹੀ ਹੁਣ ਅੱਧਾ ਕੁ ਘੰਟਾ ਪਹਿਲਾਂ ਉੱਠ ਗਈ ਆ, ਜੇ ਕਿਤੇ ਅੱਧਾ ਘੰਟਾ ਹੋਰ ਚੱਲ ਜਾਂਦੀ ਤੇ ਆਪਣਾ ਕੰਮ ਇਹ ਵੀ ਹੋ ਜਾਣਾ। ਵੈਸੇ ਡਨ ਹੀ ਆ ਤਕਰੀਬਨ, ਹਜੇ ਪਾਣੀ ਆਈ ਜਾਂਦਾ। ਤੇ ਜਿਹੜੇ ਪਹੀ ਵਾਲੇ ਆ, ਟਾਵਰ ਵਾਲੇ ਕਿੱਲੇ, ਉਹ ਇੱਕ ਕਿਆਰਾ ਤਾਂ ਸਿਰੇ ਲੱਗਣ ਵਾਲਾ ਹੀ ਆ, ਦੂਜਾ ਥੋੜ੍ਹਾ ਜਿਹਾ ਰਹਿੰਦਾ। ਜੇ ਲੱਗ ਗਿਆ ਰਿੜ੍ਹ ਰੁੜ੍ਹ ਕੇ ਤਾਂ ਵੀ ਠੀਕ ਹੈ, ਨਾ ਲੱਗਾ ਤਾਂ ਆਪਾਂ ਹੁਣ ਦੁਬਾਰਾ ਨਹੀਂ ਲਾਉਣਾ, ਕਿਉਂਕਿ ਇਹ ਦੋਵਾਂ ਕਿੱਲਿਆਂ 'ਚ ਫਿਰ ਦੁਬਾਰਾ ਪਾਣੀ ਆਊਗਾ ਤੇ ਕੰਮ ਉੱਥੇ ਦਾ ਉੱਥੇ। ਲਾਈਟ ਆਉਣੀ ਹੁਣ ਸਵੇਰੇ 9 ਵਜੇ, ਬਾਕੀ ਇਹਨਾਂ ਦਾ ਪਤਾ ਕੋਈ ਨਹੀਂ ਕਦੋਂ ਛੱਡ ਦੇਣ। ਤੇ ਚਲੋ ਕੇਰਾਂ ਕਣਕ ਨੂੰ ਵੀ ਪਾਣੀ ਆਪਣਾ ਲੱਗ ਗਿਆ, ਉਧਰ ਲੱਡੂ ਵੀ ਆਪਣੇ ਵੱਟੇ ਗਏ। ਤੇ ਵਲੌਗ ਆਪਾਂ ਪਿਛਲੇ 2 ਦਿਨ ਬਣਾਇਆ ਨਹੀਂ, ਰੈਸਟ ਕੀਤੀ ਸੀ ਤੇ ਅੱਜ ਹੀ ਵਲੌਗ ਸ਼ੁਰੂ ਕੀਤਾ ਸੀ ਤੇ ਅੱਜ ਹੀ ਆਪਾਂ ਐਂਡ ਕਰ ਦੇਣਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੋ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਵੀਰ। ਤੇ ਹੁਣ ਪਾਣੀ ਡਨ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ।